ਦੋਰਾਹਾ ਵਿਖੇ ਦੋ ਦਿਨ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਬੰਦ ਹੋਣ ਨਾਲ ਲੋਕਾਂ 'ਚ ਹਾਹਾਕਾਰ ਮਚਿਆ, ਆਮ ਜਨਜੀਵਨ ਹੋਇਆ ਪ੍ਰਭਾਵਿਤ। ਉੱਥੇ ਅਧਿਕਾਰੀਆਂ ਤੋਂ ਮਿਲੀ ਜਾਣਕਾਰੀ ਅਨੁਸਾਰ ਹਲੇ ਤਿੰਨ ਦਿਨ ਨਹੀਂ ਹੋਵੇਗੀ ਪੀਣ ਵਾਲੇ ਪਾਣੀ ਦੀ ਸਪਲਾਈ ਦਰੁਸਤ। ਮਿਲੀ ਜਾਣਕਾਰੀ ਅਨੁਸਾਰ ਦੋਰਾਹਾ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਪਲਾਈ ਮੋਟਰ ਦੇ ਸੜ ਜਾਣ ਕਰਕੇ ਦੋ ਦਿਨ ਤੋਂ ਬੰਦ ਹੈ। ਉੱਥੇ ਹੀ ਅਧਿਕਾਰੀਆਂ ਨੇ ਦੱਸਿਆ ਕਿ ਇਸ ਨੂੰ ਦਰੁਸਤ ਕਰਨ ਨੂੰ ਤਿੰਨ ਦਿਨ ਹੋਰ ਲੱਗ ਜਾਣੇ ਹੈ। ਉੱਥੇ ਹੀ ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਟੈਂਕਰ ਰਾਹੀਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਲੋਕਾਂ ਦੇ ਘਰ ਤੱਕ ਪਾਣੀ ਪਹੁੰਚਾਇਆ ਜਾ ਰਿਹਾ ਹੈ। ਉੱਥੇ ਹੀ ਇਸ ਮੌਕੇ ਅਧਿਕਾਰੀਆਂ ਨੇ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ। ਡਾਕਟਰ ਸਾਹਿਬ, ਇੱਕ ਦੋਰਾਹਾ ਸ਼ਹਿਰ ਦੇ ਵਿੱਚ ਦੂਸਰੇ ਦਿਨ ਹੋ ਗਿਆ ਅੱਜ ਪਾਣੀ ਦੀ ਸਪਲਾਈ ਨਹੀਂ ਆ ਰਹੀ, ਲੋਕਾਂ 'ਚ ਹਾਹਾਕਾਰ ਮਚਿਆ, ਕੀ ਕਹਿਣਾ ਚਾਹੋਗੇ?
ਜੀ, ਇਸ ਤਰ੍ਹਾਂ ਹੈਗਾ, ਮੈਂ ਸਾਰੇ ਦੋਰਾਹਾ ਨਿਵਾਸੀਆਂ ਨੂੰ ਅ, ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਵੀ ਜਿਹੜੀ ਸਾਡੀ ਮੋਟਰ ਸੀਗੀ ਦਾਣਾ ਮੰਡੀ ਵਿਖੇ ਲੱਗੀ ਹੋਈ ਚੱਲ ਰਹੀ ਸੀ, ਉਹ ਜਿਹੜੀ ਹੈ ਪਿਛਲੇ ਦਿਨੀ ਜਿਹੜੀ ਕੱਲ੍ਹ, ਮਤਲਬ ਹਾਲਾਂਕਿ ਛੁੱਟੀ ਦਾ ਦਿਨ ਸੀਗਾ, ਪਰ ਫਿਰ ਵੀ ਸਾਡਾ ਮੇਰਾ ਜਿਹੜਾ ਸਾਰਾ ਸਟਾਫ ਹੈ, ਰਾਤ ਨੂੰ ਅਸੀਂ ਸਾਢੇ ਅੱਠ ਵਜੇ ਤੱਕ ਲੱਗੇ ਰਹੇ ਹਾਂ। ਮਲੇਰਕੋਟਲੇ ਤੋਂ ਬੰਦੇ ਵਗੈਰਾ ਬੁਲਾ ਕੇ ਅਸੀਂ ਉਹ ਮੋਟਰ ਜਿਹੜੀ ਖੁਲਵਾ ਵੀ ਦਿੱਤੀ ਹੈ ਤੇ ਉਹ ਪਹੁੰਚਾ ਵੀ ਦਿੱਤੀ ਹੈ ਟਿਕਾਣੇ ਤੇ। ਤੇ ਹੁਣ ਅਸੀਂ ਉਹਨੂੰ ਰਿਵਾਈਂਡ ਉਹ ਕਰ ਰਿਹਾ ਹੈ। ਉਹਨੇ ਤਿੰਨ ਦਿਨ ਦਾ ਸਮਾਂ ਦਾ ਸਾਨੂੰ ਕਿਹਾ ਹੈਗਾ ਵੀ ਘੱਟੋ ਘੱਟ ਤਿੰਨ ਦਿਨ ਲੱਗਣਗੇ ਇਸ ਗੱਲ ਦੇ ਵਿੱਚ। ਸੋ ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਇੱਕ ਤਾਂ ਪਾਣੀ ਨੂੰ ਦੀ ਵਰਤੋਂ ਆ ਜਿਹੜੀ ਥੋੜ੍ਹੇ ਬੜੇ ਸੰਯਮ ਨਾਲ ਕਰਨ ਤੇ ਬੜੇ ਧਿਆਨ ਨਾਲ ਕਰਨ, ਤੇ ਨਾਲ ਹੀ ਮੈਂ ਇਹ ਵੀ ਅਪੀਲ ਕਰਦਾ ਵੀ ਜਿਹੜੀ ਵੇਸਟੇਜ ਆ ਉਹਨੂੰ ਘੱਟ ਤੋਂ ਘੱਟ ਕਰਨ ਦੀ ਕੋਸ਼ਿਸ਼ ਕਰਨ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਤਿੰਨ ਦਿਨ ਲੱਗਣਗੇ, ਪਰ ਜਿਹੜਾ ਜਨਜੀਵਨ ਪ੍ਰਭਾਵਿਤ ਹੋ ਰਿਹਾ ਜੀ, ਜਿਨ੍ਹਾਂ ਕੋਲ ਘਰੇ ਮਤਲਬ ਸਮਰਸੀਬਲ ਨਹੀਂ ਲਗਵਾਏ ਹੋਏ, ਜਿਹੜੇ ਕਿ ਨਗਰ ਕੌਂਸਲ ਦੇ ਪਾਣੀ ਤੇ ਡਿਪੈਂਡ ਨੇ, ਉਹਨਾਂ ਦਾ ਗੁਜ਼ਾਰਾ ਕਿਵੇਂ ਹੋਏਗਾ?
ਜੀ। ਜੀ। ਇਸ ਤਰ੍ਹਾਂ ਸਰ ਕਿ ਜਿਹੜੀਆਂ ਸਾਡੀਆਂ ਮੋਟਰਾਂ ਨੇ ਸਾਰੇ ਜਿਹੜੇ ਤਿੰਨ ਮੋਟਰਾਂ ਨੇ ਸਾਡੀਆਂ, ਅੜੈਚਾਂ ਰੋਡ ਤੇ ਹੈ ਜਾਂ ਉਧਰ ਜੈਪੁਰਾ ਰੋਡ ਤੇ ਹੈ ਜਾਂ ਇਹ ਹੈ, ਇਹ ਆਪਸ 'ਚ ਇੰਟਰਕਨੈਕਟਡ ਨੇ। ਪਾਣੀ ਦੀ ਅਹ, ਉੱਪਰਲੀ ਮੰਜ਼ਿਲ ਤੇ ਤਾਂ ਸ਼ਾਇਦ ਨਾ ਚੜ੍ਹ ਸਕੇ, ਪਰ ਥੱਲੇ ਮੇਰਾ ਖਿਆਲ ਹੈ ਕੋਈ ਦਿੱਕਤ ਐਡੀ ਆਉਂਦੀ ਨਹੀਂ। ਬਾਕੀ ਅਸੀਂ ਇਸ ਕੰਮ ਲਈ ਦੋ ਟੈਂਕਰ ਵੀ ਵਿਸ਼ੇਸ਼ ਤੌਰ ਤੇ ਤਾਇਨਾਤ ਕੀਤੇ ਨੇ, ਜਿਹੜੇ ਪਬਲਿਕ ਦੀ ਡਿਮਾਂਡ ਅਨੁਸਾਰ ਸਪਲਾਈ ਕਰਨਗੇ ਜੀ ਪਾਣੀ ਦੀ।
ਡਾਕਟਰ ਸਾਹਿਬ, ਗੱਲ ਕਰਦੇ ਜਿਸ ਤਰ੍ਹਾਂ ਕਿ ਸਬਸਟੀਟਿਊਟ ਵੇ ਹੁੰਦਾ ਜੀ, ਜਿੱਦਾਂ ਇਹ ਮੋਟਰ ਸੜ ਗਈ, ਕੀ ਆਪਣੇ ਕੋਲ ਕੋਈ ਏਦਾਂ ਦਾ ਆਰਜੀ ਪ੍ਰਬੰਧ ਨਹੀਂ ਹੈਗਾ ਜੀ?
ਜੀ। ਦੇਖੋ, ਇਹ ਜਿਹੜੀ ਮੋਟਰ ਹੈਗੀ ਹੈ ਸਮਰਸੀਬਲ, ਸਰ ਮੈਂ ਤੁਹਾਡੇ ਅ, ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਅ, ਆਮ ਨਹੀਂ ਹੈ ਵੀ ਆਪਾਂ ਰੂਟੀਨ 'ਚ ਸੜ ਜਾਂਦੀ ਹੈ, ਕਿਤੇ ਸਾਲ ਛੇ ਮਹੀਨੇ ਬਾਅਦ ਸੜ ਗਈ, ਕਦੇ ਇਦਾਂ ਦੀ ਦਿੱਕਤ ਨਹੀਂ ਹੈ। ਇਹ ਤਾਂ ਕਈ ਵਾਰ ਦਸ ਦਸ ਸਾਲ ਚੱਲ ਜਾਂਦੀ ਹੈ, ਪੰਜ ਪੰਜ, ਹੁਣ ਵੀ ਪੰਜ ਸੱਤ ਸਾਲ ਬਾਅਦ ਮੇਰਾ ਖਿਆਲ ਇਹ ਦਿੱਕਤ ਆਈ ਹੈ।